ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਆਹ ਦੋ ਤਿੰਨ ਦਿਨਾਂ ਤੋਂ ਬੀਬੀ ਦਲੀਰ ਕੌਰ ਦਾ ਨਾ ਮਸਲਾ ਜਿਹੜਾ ਸੋਸ਼ਲ ਮੀਡੀਆ 'ਤੇ ਆਪਾਂ ਦੇਖੀ ਜਾਂਦੇ ਕਿੰਨਾ ਉਲਝਿਆ ਪਿਆ। ਤੇ ਉਹ ਪ੍ਰਚਾਰ ਕਰ ਰਹੇ ਸੀਗੇ, ਕਿਤੇ ਪ੍ਰੋਗਰਾਮ ਸੀਗਾ, ਪੰਜ ਗਰਾਈਆਂ ਸ਼ਾਇਦ ਕੋਈ ਪਿੰਡ ਹੈ। ਤੇ ਉੱਥੇ ਚਲੋ ਉਹਨਾਂ ਨੇ, ਪਹਿਲਾਂ ਵੀ ਆਮ ਸੁਣਦੇ ਰਹਿੰਦੇ ਹਾਂ ਵੀ ਜਦੋਂ ਚਮਕੌਰ ਦੀ ਗੜ੍ਹੀ ਛੱਡੀ ਹੈ ਗੁਰੂ ਜੀ ਨੇ, ਤੇ ਕਲਗੀ ਤੋੜਾ ਬਾਬਾ ਸੰਗਤ ਸਿੰਘ ਜੀ ਨੂੰ ਦਿੱਤਾ। ਕੁਛ ਕੁ ਪ੍ਰਚਾਰ ਕਰਦੇ ਨੇ ਜਿਹੜੇ ਪ੍ਰਚਾਰਕ ਆਪਣੇ ਵੀ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ, ਹਨਾ। ਚਲੋ, ਉਹ ਤਾਂ ਇੱਕ ਖੋਜ ਦਾ ਵਿਸ਼ਾ ਯਾਰ, ਮਤਲਬ ਕਿ ਉਹਨਾਂ ਨੂੰ, ਉਹ ਬੰਦਿਆਂ ਨੂੰ ਸਟੇਜ 'ਤੇ ਟੋਕਣ ਦਾ ਜਾਂ ਹੋਰ ਉਹਨਾਂ ਨਾਲ, ਉਹਨਾਂ ਦਾ ਕੰਮ ਇਹ ਸਹੀ ਨਹੀਂ ਗਾ। ਤੇ ਇਹ ਬੈਠ ਕੇ ਇੱਕ ਖੋਜ ਕਰਨ ਦਾ ਵਿਸ਼ਾ ਕਰ ਲੈਂਦੇ ਯਾਰ। ਤੇ ਉਹਨਾਂ ਨੇ ਪਤੰਦਰਾਂ ਨੇ ਇੰਨਾ ਜਲੂਸ ਕੱਢਤਾ, ਯਾਨੀ ਕਿ ਹੈ ਨਾ, ਕਿ ਸੋਸ਼ਲ ਮੀਡੀਆ ਤਾਂ ਲੋਕ ਤਾਂ ਵਿਊਆਂ ਦੇ ਮਾਰੇ ਜਾਂ ਹੋਰ ਸਿਸਟਮ ਤਾਂ ਭਾਲਦੇ ਹੀ ਹੈ। ਤੇ ਸਿੱਖੀ ਦਾ ਜਲੂਸ ਕੱਢਿਆ ਰੱਜ ਕੇ। ਠੀਕ ਹੈ ਨਾ? ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਜਿਹੜੇ ਗੁਰਸਿੱਖ ਪਿਆਰੇ ਨਾ, ਜਾਂ ਦੇਖ, ਇਹ ਗੱਲ ਨੂੰ ਉਛਾਲੋ ਨਾ ਯਾਰ। ਇਹਦੇ ਵਿੱਚ ਭੰਡੀ ਕਿਹਦੀ ਹੈ? ਜੇ ਆਪਾਂ ਸੋਚੀਏ ਤਾਂ ਬਾਬਾ ਜੀਵਨ ਸਿੰਘ ਦੀ ਕੁਰਬਾਨੀ ਵੀ ਕਿਸੇ ਗੱਲੋਂ ਘੱਟ ਨਹੀਂ ਨਾ, ਤੇ ਬਾਬਾ ਸੰਗਤ ਸਿੰਘ ਦੀ ਵੀ ਕਿਸੇ ਗੱਲੋਂ ਕੁਰਬਾਨੀ ਘੱਟ ਨਹੀਂ। ਤੇ ਫਿਰ ਯਾਰ ਇਹ ਲੜਾਈ ਕਾਹਦੀ ਹੈ ਇਸਦੀ? ਕਿਤੇ ਕਹਿੰਦੇ ਜੀ ਕੋਰਟ ਦੇ ਵਿੱਚ ਉਹ ਕਰਿਆ ਜੀ, ਕਿਵੇਂ ਉਹ ਕਰਿਆ, ਤੁਸੀਂ ਉਲਝੀ ਜਾਂਦੇ ਹੋ। ਪੁੱਛਣਾ ਵੀ ਤੁਸੀਂ ਕੀ ਕਰਿਆ ਅੱਜ ਕੱਲ੍ਹ? ਤੇ ਉਹ ਚਰਨਾਂ ਦਾ ਵਾਸਤਾ ਇਹੋ ਜਿਹੇ ਲੋਕਾਂ ਨੂੰ ਬਾਈ ਬਣ ਕੇ, ਤੇ ਤੁਸੀਂ ਨਾ ਸਿੱਖੀ ਨੂੰ, ਜਿਹੜੇ ਸਿੱਖੀ ਦੇ ਦੁਸ਼ਮਣ ਆ, ਉਹ ਤਾਂ ਗੱਲ ਇਹ ਚਾਹੁੰਦੇ ਸੀਗੇ ਵੀ ਇਹਨਾਂ ਦਾ ਵਿਖੇੜਾ ਪਵੇ, ਰੌਲਾ ਪਵੇ। ਤੇ ਇਹ ਜਿਵੇਂ ਆਪਣੇ ਤਖਤ ਸਾਹਿਬ 'ਤੇ ਸਾਹਿਬਾਨ ਸਿੰਘ ਸਾਹਿਬ ਹੈ, ਉਹਨਾਂ ਨਾਲ ਬਹਿ ਕੇ ਵਿਚਾਰ ਕੀਤੀ ਜਾਵੇ ਯਾਰ। ਕੋਈ ਐਂ ਥੋੜ੍ਹੀ ਰੌਲਾ ਪਾਏ ਤੋਂ ਜਾਂ ਮਤਲਬ ਕਿ ਮਸਲੇ ਹੱਲ ਹੁੰਦੇ ਹੁੰਦੇ ਆ, ਹੈ ਨਾ। ਜਿਵੇਂ ਕੋਈ ਇਤਿਹਾਸ ਦੇ ਵਿੱਚ ਹੈ ਜਾਂ ਕੋਈ ਹੋਰ ਹੈ, ਪਹਿਲਾਂ ਪੜ੍ਹਦੇ ਸੁਣਦੇ ਆਉਣੇ ਆ। ਮੈਨੂੰ ਸਮਝ ਨਹੀਂ, ਨਵੇਂ ਤੋਂ ਨਵਾਂ ਪ੍ਰਚਾਰਕ ਨਿਕਲਦੇ, ਇਹ ਨਵੇਂ ਤੋਂ ਨਵੇਂ ਖੋਜ ਵਾਲੇ ਨਿਕਲਦੇ। ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਕੀ ਹੈ ਜਾਂ ਕੀ ਨਹੀਂ। ਠੀਕ ਹੈ ਨਾ, ਸਤਿਕਾਰਯੋਗ ਹੈ, ਦੋਨੇ ਸ਼ਖਸੀਅਤਾਂ ਸਤਿਕਾਰਯੋਗ ਨੇ। ਤੇ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਜੀ, ਇਹ ਗੱਲਾਂ ਦਾ ਉਛਾਲ ਨਾ ਕਰੋ ਤੇ ਬਹਿ ਕੇ ਵਿਚਾਰ ਕਰੋ। ਤੇ ਕਿਉਂ ਸੋਸ਼ਲ ਮੀਡੀਆ 'ਤੇ ਤੁਸੀਂ ਆਪਦੀ ਮਿੱਟੀ ਪੁੱਟੀ ਹੈ।